ਸੋ ਅੱਗੇ ਵਧਦੇ ਹਾਂ। ਬੀਤੇ ਦਿਨੀ ਬਟਾਲਾ ਦੇ ਮਾਨ ਨਗਰ ਦੇ ਰਹਿਣ ਵਾਲੇ ਨੌਜਵਾਨ ਤੇ ਪਰਿਵਾਰ ਦੇ ਇਕਲੌਤੇ ਪੁੱਤਰ Rohit ਦੀ ਨਸ਼ੇ ਦੀ ਓਵਰਡੋਜ਼ ਦੇ ਨਾਲ ਮੌਤ ਹੋ ਗਈ ਸੀ। ਪਰਿਵਾਰ ਨੇ ਅਤੇ ਆਮ ਲੋਕਾਂ ਨੇ ਦੱਸਿਆ ਸੀ ਕਿ ਇਲਾਕੇ ਦੇ ਆਸ-ਪਾਸ ਨਸ਼ਾ ਵਿਕਦਾ ਹੈ। ਇਸ ਦੁਖਾਂਤ ਤੋਂ ਬਾਅਦ ਵਿਧਾਇਕ ਬਟਾਲਾ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦੀਆਂ ਹਦਾਇਤਾਂ ਤੇ ਬਟਾਲਾ ਪੁਲਿਸ ਨੇ ਨਸ਼ਾ ਵੇਚਣ ਵਾਲਿਆਂ ਵਿੱਚੋਂ ਇੱਕ ਔਰਤ ਸਮੇਤ ਚਾਰ ਲੋਕਾਂ ਤੇ ਕੇਸ ਦਰਜ ਕੀਤਾ ਤੇ ਔਰਤ ਨੂੰ ਕਾਬੂ ਵੀ ਕੀਤਾ।
ਦਰਦ ਹੈ, ਸਰਕਾਰ ਨੂੰ ਦਰਦ ਹੈ, ਪੁਲਿਸ ਰਾਤ ਦਿਨ ਕੰਮ ਕਰਨ ਦੀ ਹੈ, ਤਿਆਰੀ ਦੀ ਹੈ। ਪਰ ਦੁੱਖ ਦੀ ਗੱਲ ਇਹ ਹੈ ਵੀ ਜਿੰਨਾ ਸਾਨੂੰ ਸਹਿਯੋਗ ਮਿਲਣਾ ਚਾਹੀਦਾ ਲੋਕਾਂ ਵੱਲੋਂ, ਉਹ ਗੱਲ ਨਹੀਂ। ਹੁਣ ਮੈਂ ਆ ਰਿਹਾ, ਮੈਨੂੰ ਇੱਕ ਮਾਤਾ ਮਿਲੀ ਵੀ ਪੁੱਤ ਨਸ਼ਾ ਹੈ। ਮੈਂ ਕਿਹਾ ਹੈਗਾ ਜੀ। ਮੈਂ ਕਿਹਾ ਦੱਸੋ ਮੈਨੂੰ ਕਿੱਥੇ ਹੈ, ਮੈਨੂੰ ਨਾਮ ਦਿਓ। ਨਹੀਂ ਪੁੱਤ, ਮੈਂ ਨਾਮ ਨਹੀਂ ਦੇ ਸਕਦਾ। ਸੋ ਕਹਿਣ ਦਾ ਭਾਵ ਸਰਕਾਰ ਆਈ, ਅੱਜ ਜੇ ਮੈਨੂੰ ਪਤਾ ਲੱਗਾ ਵੀ ਕੋਈ ਐਸੀ ਗੱਲ ਹੋਈ ਹੈ, ਹਾਲੇ ਰਿਪੋਰਟ ਆਉਣੀ ਹੈ ਪੋਸਟਮਾਰਟਮ ਦੀ, ਉਹਦੀ ਰਿਪੋਰਟ ਦੇ ਅਕੋਰਡਿੰਗ ਆਪਾਂ ਵੇਖਾਂਗੇ ਕੀ ਪੋਜੀਸ਼ਨ ਹੈ, ਕੀ ਗੱਲ ਹੈ। ਪਰ ਜੇ ਮੈਨੂੰ ਪਤਾ ਲੱਗਾ ਤਾਂ ਮੈਂ ਉਸੇ ਟਾਈਮ ਆ ਗਿਆ। ਅੱਜ ਚੰਡੀਗੜ੍ਹ ਦੀਆਂ ਮੀਟਿੰਗਾਂ ਛੱਡ ਕੇ ਆਪਾਂ ਆਪਣੇ ਘਰ 'ਚ ਬੈਠੇ ਆ। ਕਿਉਂ ਬੈਠੇ ਆ? ਵੀ ਕੋਈ ਵੀ ਗਲਤ ਅਨਸਰ ਆ, ਕਿਸੇ ਦਾ 2 ਦਿਨ ਹਟ ਕੇ, ਕਿਸੇ ਦਾ 4 ਦਿਨ ਹਟ ਕੇ, ਅਸੀਂ ਕੋਈ ਵੀ ਐਸਾ ਜਿਹੜਾ ਗਲਤ ਅਨਸਰ ਆ ਉਹਨੂੰ ਬਖਸ਼ਾਂਗੇ ਨਹੀਂ। ਮੈਂ ਇੰਨੀ ਗੱਲ ਮਾਣ ਨਾਲ ਕਹਿ ਸਕਦਾ, 75% ਜਿਹੜਾ ਨਸ਼ਿਆਂ ਦਾ ਕੋਹੜ ਅਸੀਂ ਜਿਹੜਾ ਮੁਕਾ ਚੁੱਕੇ ਹਾਂ। ਜਿਹੜੇ ਮੇਨ ਮੇਨ ਜਿਹੜੇ ਵੱਡੇ ਆਪਣੇ ਆਪ ਨੂੰ ਕਹਿੰਦੇ ਸੀ, ਉਹ ਤੇ ਸਾਰੇ ਕੁਝ ਤੇ ਫੜ ਕੇ ਜਿਹੜੇ ਅੰਦਰ ਦੇ ਦਿੱਤੇ ਤੇ ਕਈ ਜਿਹੜੇ ਛੱਡ ਕੇ ਭੱਜ ਚੁੱਕੇ ਨੇ। ਸੋ ਕਹਿਣ ਦਾ ਭਾਵ ਅੱਜ ਦੇ ਸਮੇਂ ਸਾਨੂੰ ਲੋੜ ਆ ਸਹਿਯੋਗ ਦੀ, ਲੋੜ ਆ ਸਾਨੂੰ ਸਾਥ ਦੀ। ਸਾਥ ਦੇਣ ਸਾਡਾ, ਆਪਾਂ ਇਹਨੂੰ ਜੜ ਤੋਂ ਖਤਮ। ਜੇ ਪਰਿਵਾਰ ਨੂੰ ਦੁੱਖ ਤੇ ਸਾਨੂੰ ਦੁੱਖ ਨਹੀਂ।
ਇਹਦੇ 'ਚ ਬੜਾ ਅਨਫੋਰਚੂਨੇਟ ਇਨਸੀਡੈਂਟ ਹੈ। ਤਾਂ ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਤਾਂ ਫੈਮਿਲੀ ਦੇ ਸਟੇਟਮੈਂਟ ਤੇ ਇਮੀਡੀਏਟਲੀ ਇਹਦੇ ਵਿੱਚ 304 ਜਿਹੜਾ ਪੁਰਾਣਾ ਆਈਪੀਸੀ ਹੁੰਦਾ ਸੀਗਾ, culpable homicide not amounting to murder, ਉਸ ਸੈਕਸ਼ਨ ਦੇ ਤਹਿਤ ਅਸੀਂ ਚਾਰ ਬੰਦਿਆਂ ਦੇ ਬਰਖਲਾਫ ਇਹਦੇ 'ਚ ਪਰਚਾ ਦਰਜ ਕਰ ਲਿਆ। ਤਾਂ ਇਸ ਚੀਜ਼ ਨੂੰ ਵੱਡੇ ਸੰਗੀਨ ਤਰੀਕੇ ਨਾਲ ਲੈਂਦੇ ਹੋਏ ਤਾਂ ਅਸੀਂ ਉਹਦੇ 'ਚ ਜਿਹੜੇ ਬੰਦੇ ਹੈਗੇ ਨੇ, ਇਹਦੇ 'ਚ ਜਿਹੜੇ ਫਿਲਹਾਲ ਮੁਲਜ਼ਮ ਫੀਚਰ ਹੋਏ ਹੈ, ਉਹਨਾਂ ਨੂੰ ਅਸੀਂ ਅਰੈਸਟ ਕਰਨ ਲੱਗੇ ਹੈ। ਬਲਕਿ ਅਸੀਂ ਸਿਰਫ ਉੱਥੇ ਨਹੀਂ ਰੁਕਾਂਗੇ, ਇਹਦੇ ਵਿੱਚ ਬਾਕੀ ਜਿਹੜੇ ਹੋਰ ਮੁਲਜ਼ਮ ਹੈਗੇ ਨੇ ਤਾਂ ਉਹਨਾਂ ਦੀ ਵੀ ਇਹਦੇ 'ਚ ਨਿਸ਼ਚਿਤ ਤੌਰ ਤੇ ਗ੍ਰਿਫਤਾਰੀ ਹੋਊਗੀ। ਹੁਣ ਐਮਐਲਏ ਸਾਹਿਬ ਵੀ ਆਏ ਨੇ, ਮੈਂ ਆਪ ਵੀ ਆਇਆ ਸੀਗਾ। ਇਹਦੇ ਦੋ ਤਿੰਨ ਪਰਪਸ ਸੀਗੇ। ਇੱਕ ਤਾਂ ਸਾਡਾ ਇਹ ਪਰਪਸ ਸੀਗਾ ਕਿ ਮੈਂ ਆਪਣੇ ਪੱਧਰ ਤੇ ਫਸਟ ਹੈਂਡ ਇਨਫੋਰਮੇਸ਼ਨ ਲੈ ਲੂੰ, ਸੋ that ਕੋਈ ਵਿੱਚ ਕੋਈ ਫਿਲਟਰ ਨਾ ਹੋਵੇ ਕਿ ਐਗਜ਼ੈਕਟਲੀ ਹੋਇਆ ਕੀ ਸੀਗਾ, ਇਹਦੀ ਕਿਸ ਤਰ੍ਹਾਂ ਦੀ ਸੰਗਤ ਸੀਗੀ। ਐਂਡ ਫੈਮਿਲੀ ਨੇ ਇਹ ਦੱਸਿਆ ਕਿ ਇਹਦਾ ਪੁਰਾਣਾ ਇਹ ਨਸ਼ੇ ਦਾ ਇਸ਼ੂ ਸੀਗਾ, ਇਹ ਵਿੱਚ ਦੁਬਈ ਵੀ ਗਿਆ ਸੀਗਾ, ਪਰ ਇਹਨੂੰ ਫਿਰ ਰਿਲੈਪਸ ਹੋ ਗਿਆ। ਤਾਂ ਇੱਥੇ ਤੁਹਾਡੇ ਮਾਰਫਤ ਮੈਂ ਇਹ ਕਹਿਣਾ ਚਾਹੁੰਦਾ ਕਿ ਅਸੀਂ ਬਟਾਲਾ ਪੁਲਿਸ ਨੇ ਪਿਛਲੇ ਜਦੋਂ ਦਾ ਯੁੱਧ ਨਸ਼ਾ ਵਿਰੁੱਧ ਸਟਾਰਟ ਹੋਇਆ ਹੈ, 1 ਮਾਰਚ ਤੋਂ ਲੈ ਕੇ ਹੁਣ ਤੱਕ ਕਰੀਬਨ 40 ਜਿਹੜੇ ਹੈਗੇ ਡਰੱਗ ਐਡਿਕਟਸ।
ਕਹਿਣਾ ਚਾਹੁੰਦੇ ਕਿ ਮਤਲਬ ਇਹ ਨਸ਼ੇ ਨੂੰ ਬੰਦ ਕੀਤਾ ਜਾਏ, ਇਹਦੇ ਨੱਥ ਪਵੇ, ਇਹਨੂੰ ਜਿੰਨੇ ਵੀ ਇਹਦੇ ਹੈਗੇ ਇੱਕ ਦੂਜੇ ਨਾਲ ਸੰਪਰਕ ਬੰਦੇ ਹੈਗੇ, ਸਾਰਿਆਂ ਨੂੰ ਅਰੈਸਟ ਕੀਤਾ ਜਾਏ। ਇਹਨੂੰ ਮਤਲਬ ਇਹਦਾ ਮਤਲਬ ਜਿੱਦਾਂ ਜਾਲ ਬਣਿਆ ਤਾਂ ਇਹਨੂੰ ਜਾਲ ਨੂੰ ਇਸੇ ਤਰ੍ਹਾਂ ਹੀ ਜਕੜਿਆ ਜਾਏ, ਜਿੱਦਾਂ ਇਹਨਾਂ ਨੇ ਜਾਲ ਵਿਛਾਇਆ ਹੋਇਆ ਹਰ ਪਿੰਡ 'ਚ, ਹਰ ਸ਼ਹਿਰ 'ਚ। ਮਤਲਬ ਕੋਈ ਵੀ ਚੱਲ ਜਾਓ ਤੁਸੀਂ, ਇਸ ਚੀਜ਼ ਦਾ ਤੁਹਾਨੂੰ ਨਾਮ ਮਿਲੇਗਾ, ਇਸ ਚੀਜ਼ ਦੇ ਮਤਲਬ ਵੈਲੀ ਬੰਦੇ ਮਿਲਣਗੇ। ਇਹ ਚੀਜ਼ ਨੂੰ ਮਤਲਬ ਹਰ ਪਿੰਡ 'ਚ, ਹਰ ਕਸਬੇ 'ਚ, ਹਰ ਮਤਲਬ ਜਗ੍ਹਾ 'ਤੇ ਮਤਲਬ ਇਹਨੂੰ ਜਕੜਨਾ ਚਾਹੀਦਾ, ਜਿੱਦਾਂ ਇਹਨਾਂ ਦੀ ਜਿੱਦਾਂ ਇਹਨਾਂ ਨੇ ਫੈਲਾਇਆ, ਉੱਦਾਂ ਇਹਨਾਂ ਨੂੰ ਦਬੋਚਣਾ ਚਾਹੀਦਾ ਜੀ। ਜਿੱਦਾਂ ਸਾਡੇ ਨਾਲ ਮਤਲਬ ਬੱਚੇ ਨਾਲ ਮਤਲਬ ਗਲਤ ਕੰਮ ਹੋਇਆ ਵਾ ਜਾਂ ਪਰਦੇ ਨਾਲ ਇਹਨੂੰ ਕਿਤੇ ਖੜ ਕੇ ਇਹਨੂੰ ਇਸ ਰੋਜ਼ ਗਲਤ ਦੇ ਕੇ ਜਾਂ ਇਹਨੂੰ ਖਤਮ ਕੀਤਾ ਵਾ, ਇਹ ਹੋਰ ਬੱਚੇ ਨਾ ਹੋਏ। ਇਹ ਵੱਧ ਤੋਂ ਵੱਧ ਮਤਲਬ ਇਹ ਚੀਜ਼ ਨੂੰ ਮਤਲਬ ਖਤਮ ਕਰਨ ਦੀ।